ਮੰਡੀਆਂ 'ਚ ਕਿਸਾਨਾਂ ਦੀ ਹੋ ਰਹੀ ਖੱਜਲ ਖੁਆਰੀ ਨੂੰ ਲੈ ਕੇ ਕਿਸਾਨਾਂ ਵੱਲੋਂ srimuktsarsahib ਦੇ ਰੇਲਵੇ ਸਟੇਸ਼ਨ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਤੇ ਉੱਥੇ ਹੀ ਇਸ ਮੌਕੇ ਤੇ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਦੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਨੇ ਦੱਸਿਆ ਕਿ ਪਿਛਲੇ ਦੋ ਚਾਰ ਦਿਨ ਤੋਂ ਮੰਡੀਆਂ ਵਿੱਚੋਂ ਕਣਕ ਦੀ ਲਿਫਟਿੰਗ ਨਾ ਹੋਣ ਕਰਕੇ ਤੇ ਬਾਰਦਾਨੇ ਦੀ ਕਮੀ ਨੂੰ ਲੈ ਕੇ ਕਿਸਾਨਾਂ 'ਚ ਰੋਸ ਪਾਇਆ ਜਾ ਰਿਹਾ ਹੈ। ਇਸ ਬਾਰੇ ਅਸੀਂ srimuktsarsahib ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਵੀ ਗਏ, ਪਰ ਸਾਨੂੰ ਦਫ਼ਤਰ ਦੇ ਵਿੱਚ ਡਿਪਟੀ ਕਮਿਸ਼ਨਰ ਨਹੀਂ ਮਿਲੇ, ਨਾ ਹੀ ਏਡੀਸੀ ਸਾਹਿਬ ਮਿਲੇ। ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਸੋਮਵਾਰ ਤੱਕ ਕਣਕ ਦਾ ਬਾਰਦਾਨਾ ਮੰਡੀਆਂ 'ਚ ਨਾ ਪਹੁੰਚਿਆ ਤਾਂ ਸਮੇਂ ਸਿਰ ਜੇਕਰ ਲਿਫਟਿੰਗ ਨਾ ਹੋਈ ਤਾਂ ਅਸੀਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਧਰਨਾ ਲਗਾ ਕੇ ਸੰਘਰਸ਼ ਜ਼ਰੂਰ ਵਿੱਢਾਂਗੇ। ਆਓ ਤੁਹਾਨੂੰ ਸੁਣਾ ਦਿੰਦੇ ਹਾਂ ਕੀ ਕਹਿੰਦੇ ਨੇ ਸੁਖਦੇਵ ਸਿੰਘ, ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਅਤੇ ਬਾਕੀ ਦੇ ਕਿਸਾਨ।
ਰੋਸ ਪ੍ਰਦਰਸ਼ਨ ਜਿਹੜਾ ਸਾਡਾ ਕਣਕ ਦੀ ਖਰੀਦ ਨੂੰ, ਲਿਫਟਿੰਗ ਨੂੰ ਲੈ ਕੇ, ਬਾਰਦਾਨੇ ਦੀ ਸਾਰੀਆਂ ਸਮੱਸਿਆ ਕਿਸਾਨਾਂ ਦੀਆਂ ਨੂੰ ਲੈ ਕੇ ਜਿਹੜਾ ਉਹਦੇ ਸੰਬੰਧ ਵਿੱਚ ਪ੍ਰੋਗਰਾਮ ਦਿੱਤਾ ਸੀ। ਕੱਲ੍ਹ ਅਸੀਂ ਡੀਸੀ ਆਫਿਸ ਗਏ ਸੀ, ਸਾਨੂੰ ਉੱਥੇ ਨਾ ਡੀਸੀ ਨਾ ਏਡੀਸੀ ਕੋਈ ਵੀ ਨਹੀਂ ਮਿਲ ਸਕਿਆ, ਕਿਸੇ ਨੇ ਕੋਈ ਡੀਲਿੰਗ ਨਹੀਂ ਕੀਤੀ। ਕੱਲ੍ਹ ਫਿਰ ਅਸੀਂ ਰੇਲਵੇ ਟਰੈਕ ਦਾ ਪ੍ਰੋਗਰਾਮ ਜਾਮ ਦਾ ਦੇਤਾ ਵੀ ਅਸੀਂ ਰੇਲਵੇ ਟਰੈਕ 'ਤੇ ਜਾਮ ਲਵਾਵਾਂਗੇ। ਪਰ ਜਦੋਂ ਜਾਮ ਦਾ ਸੱਦਾ ਗਿਆ ਚਲਾ, ਫਿਰ ਸੁਬਾਹ ਤੋਂ ਲੈ ਕੇ ਪ੍ਰਸ਼ਾਸਨ ਨੇ ਸਾਰਾ ਜ਼ੋਰ ਪੱਬਾਂ ਭਾਰ ਹੋ ਕੇ ਲਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ ਧਰਨਾ ਪੋਸਟਪੋਨ ਕੀਤਾ ਜਾਵੇ, ਪਰ ਅਸੀਂ ਓਨਾ ਚਿਰ ਇਹਨੂੰ ਪੋਸਟਪੋਨ ਨਹੀਂ ਕੀਤਾ ਜਿੰਨਾ ਚਿਰ ਸੰਗਤ ਦੇ ਸਹਿਯੋਗ ਤੋਂ ਬਿਨਾਂ, ਪੁੱਛਗਿੱਛ ਤੋਂ ਬਿਨਾਂ। ਜਿੰਨੀਆਂ ਮੰਡੀਆਂ ਦੀ ਸਾਡੇ ਕੋਲੇ ਲਿਸਟ ਸੀ ਉਹ ਉਹਨਾਂ ਨੂੰ ਦੇ ਦਿੱਤੀ ਵੀ ਇੰਨੀਆਂ ਮੰਡੀਆਂ ਦੇ ਵਿੱਚ ਜਿਹੜੀ ਆਹ ਸਮੱਸਿਆ। ਇਹਨਾਂ ਦਾ ਇੰਸਪੈਕਟਰ ਖਰੀਦਦਾ ਮੰਡੀ ਚੋਂ ਕਣਕ, ਮੌਕੇ 'ਤੇ ਉਹ ਮੌਚਰ ਵੇਂਹਦਾ, ਉਸ ਤੋਂ ਬਾਅਦ ਉਹ ਜਦੋਂ ਲੋਡ ਹੁੰਦੀ ਉਹਦੇ ਤੋਂ ਫਿਰ ਪਰਖੀਆਂ ਮਾਰ ਕੇ ਕਰਦਾ। ਫਿਰ ਜਦੋਂ ਉਹਨਾਂ ਦੇ ਦਫ਼ਤਰ ਜਾ ਕੇ ਗੇਟ ਪਾਸ ਦਿੰਦੇ ਨੇ, ਉੱਥੇ ਜਾ ਕੇ ਉਹ ਕਹਿ ਰਹੇ ਨੇ ਵੀ ਸਾਨੂੰ ਇਹਦਾ ਮੋਚਰ ਪੰਦਰਾਂ ਹੋ ਗਿਆ, ਜਿਹਦਾ ਸੋਲਾਂ ਹੋ ਗਿਆ। ਉੱਥੇ ਜਾ ਕੇ ਕਿਸਾਨ ਨੂੰ ਲੁੱਟਣ ਦਾ ਜ਼ਰੀਆ ਬਣਾਇਆ ਜਾ ਰਿਹਾ। ਉਹਦੇ ਸੰਬੰਧ ਦੇ ਵਿੱਚ ਇਹ ਪ੍ਰੋਗਰਾਮ ਦਿੱਤਾ ਸੀ। ਅਸੀਂ ਅਫਸਰਾਂ ਸਾਰਿਆਂ ਦੇ ਧਿਆਨ 'ਚ ਲਿਆਂਦਾ, ਜਿਹੜਾ ਵੀ ਕੋਈ ਇਹੋ ਜਿਹੇ ਮੁਲਾਜ਼ਮ ਕੁਤਾਹੀ ਕਰੂਗਾ ਉਹਦੇ ਖਿਲਾਫ ਕਾਰਵਾਈ ਕਰੋ। ਜੇਕਰ ਨਹੀਂ ਕਾਰਵਾਈ ਕਰੋਗੇ, ਜਿਹੜਾ ਸਾਡੇ ਕੋਲ ਹੁਣ ਕੋਈ ਸ਼ਿਕਾਇਤ ਲੈ ਕੇ ਆਇਆ ਅਸੀਂ ਉਹਦੇ ਖਿਲਾਫ ਕਾਰਵਾਈ ਵੀ ਕਰਵਾਵਾਂਗੇ। ਜੇਕਰ ਕੋਈ ਵੱਧ ਤੋਲ ਦਾ ਪਾਇਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ। ਇਹ ਸੰਗਤ ਇਸ ਕਰਕੇ ਇੰਨੀ ਕੀ ਹੈ ਕਿਉਂਕਿ ਜਦੋਂ ਸਾਡੀ ਉਹਨਾਂ ਨਾਲ ਹੋਈ, ਸਾਡੇ ਆਗੂਆਂ ਨਾਲ ਫੋਨ 'ਤੇ ਗੱਲਬਾਤ ਪ੍ਰਸ਼ਾਸਨ ਨਾਲ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਆਪੋ ਆਪਣੇ ਰੁਝੇਵੇਂ ਕਿਸਾਨ ਕੋਲੇ ਬਹੁਤ ਨੇ ਤੇ ਆਪੋ ਆਪਣੇ ਕੰਮ ਕਾਰ ਕਰ ਲੈਣ। ਆਹ ਫੈਸਲਾ, ਆਹ ਡਿਸੀਜਨ ਹੈ। ਅੱਜ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ, ਕਿਸੇ ਵੀ ਜ਼ਿਲ੍ਹਾ ਭਰ ਵਿੱਚ ਕਿਸੇ ਵੀ ਮੰਡੀ ਨੂੰ ਕੋਈ ਸਮੱਸਿਆ ਹੈ ਲਿਫਟਿੰਗ ਦੀ ਹੈ, ਖਰੀਦਦਾਰੀ ਦੀ ਹੈ ਜਾਂ ਉੱਥੇ ਕੋਈ ਤੋਲਾ ਤਲਾਈ ਦੀ ਹੈ, ਉਹ ਬਲਾਕ ਆਗੂਆਂ ਨਾਲ ਜਾਂ ਜ਼ਿਲ੍ਹੇ ਦੀ ਟੀਮ ਨਾਲ ਸੰਪਰਕ ਕਰੇ, ਕਿਉਂਕਿ ਕਿਸੇ ਨੂੰ ਆਉਣ ਵਾਲੇ ਦਿਨਾਂ 'ਚ ਕੋਈ ਸਮੱਸਿਆ ਨਾ ਆਵੇ।
ਮੇਰਾ ਪਿੰਡ ਝੋਰੜ ਹੈ ਜੀ, ਅਤੇ ਸਾਡੀ ਦਾਣਾ ਮੰਡੀ 'ਚ ਜਿਹੜੀ ਬਹੁਤ ਦਿੱਕਤ ਸੀਗੀ ਬਾਰਦਾਨਾ ਵੀ ਇੰਸਪੈਕਟਰ ਆੜ੍ਹਤੀਆਂ ਨੂੰ ਅਤੇ ਕਿਸਾਨਾਂ ਨੂੰ ਆਂਹਦਾ ਵੀ ਤੁਸੀਂ ਬਾਰਦਾਨਾ ਆਪ ਚੱਕ ਲਿਆਓ ਜਾ ਕੇ, ਅਤੇ ਉਹ ਇਸ ਗੱਲ 'ਤੇ ਆੜ੍ਹਤੀਏ ਵੀ ਪੈਰ ਖਿੱਚਦੇ, ਉਹ ਅਖੀਰ ਆ ਕੇ ਕਿਸਾਨਾਂ 'ਤੇ ਉਹ ਚੀਜ਼ ਪੈ ਜਾਂਦੀ ਹੈ। ਕਿਸਾਨ ਦੁਖੀ ਹੁੰਦਾ ਜਦੋਂ ਬਾਰਦਾਨਾ ਨਹੀਂ ਪਹੁੰਚਦਾ ਅਤੇ ਕਣਕ ਲੇਟ ਹੁੰਦੀ ਹੈ। ਅਸੀਂ ਪ੍ਰਧਾਨ ਜੀ ਨੂੰ ਇਸੇ ਤੋਂ ਹੀ ਅੱਜ ਜਾਣੂ ਕਰਾਇਆ, ਇੱਥੇ ਆਏ ਸੀਗੇ ਜਿਹੜਾ ਇਹ ਸੱਦਾ ਦਿੱਤਾ ਸੀਗਾ, ਪਰ ਉਹ ਪ੍ਰਧਾਨ ਜੀ ਨੂੰ ਅਸੀਂ ਜਾਣੂ ਕਰਾਤਾ, ਇਹਨਾਂ ਨੇ ਅਗਾਂਹ ਅਫਸਰਾਂ ਨੂੰ ਜਾਣੂ ਕਰਾਤਾ ਉਹਦੇ ਬਾਰੇ। ਅਤੇ ਜੇ ਕਾ ਨਾ ਸੁਧਰਿਆ ਤਾਂ ਫਿਰ ਪ੍ਰਧਾਨ ਜੀ ਜਿਵੇਂ ਅਗਲਾ ਫੈਸਲਾ ਦੇਣਗੇ ਕੋਈ, ਅਸੀਂ ਇਹਨਾਂ ਦੇ ਨਾਲ ਹੈ, ਜਿਵੇਂ ਵੀ ਕੋਈ ਅਗਲਾ ਫੈਸਲਾ ਦੇਊਗਾ ਤੇ ਉਹ।